ਰਾਜਾ ਸੀ, ਉਹਦੀਆਂ ਸੱਤ ਰਾਣੀਆਂ। ਰਾਜਾ ਪਰਦੇਸ ਗਿਆ, ਰਾਣੀਆਂ ਨੂੰ ਕਹਿੰਦਾ ਮੈਂ ਤੁਹਾਨੂੰ ਉੱਥੇ ਜਾ ਕੇ ਚਿੱਠੀ ਲਿਖੂੰਗਾ, ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗੇਗੀ ਉਹ ਤੁਸੀਂ ਫਿਰ ਚਿੱਠੀਆਂ ਲਿਖ ਕੇ ਮੰਗਾ ਲਿਓ। ਰਾਜਾ ਗਿਆ ਪਰਦੇਸ, ਕਹਿੰਦਾ ਇੱਥੇ ਗਹਿਣੇ ਬੜੇ ਵਧੀਆ, ਇੱਥੇ ਸਾੜੀ ਬਹੁਤ ਸੋਹਣੀ ਮਿਲਦੀ ਹੈ, ਕੱਪੜੇ ਬਹੁਤ ਸੋਹਣੇ ਨੇ, ਇੱਥੇ ਹਾਰ ਸ਼ਿੰਗਾਰ ਬੜੇ ਵਧੀਆ ਨੇ, ਇੱਥੇ ਲਹਿੰਗਾ ਚੋਲੀਆਂ ਬਹੁਤ ਸੋਹਣੀਆਂ ਨੇ, ਇੱਥੇ ਦੁਪੱਟੇ ਬਹੁਤ ਸੋਹਣੇ ਨੇ, ਇੱਥੇ ਸੋਨੇ ਚਾਂਦੀ ਤਾਂਬੇ ਪਿੱਤਲ ਕਾਂਸੀ ਦੇ ਬਰਤਨ ਬੜੇ ਸੋਹਣੇ ਨੇ। ਹੁਣ ਰਾਣੀਆਂ ਨੇ ਚਿੱਠੀਆਂ ਲਿਖੀਆਂ, ਇੱਕ ਕਹਿੰਦੀ ਮੇਰੇ ਲਈ ਨੌ ਲੱਖਾ ਹਾਰ ਲਿਆਈ। ਆਪਾਂ ਵੀ ਨਿੱਤ ਚਿੱਠੀਆਂ ਨਹੀਂ ਲਿਆਉਂਦੇ ਇੱਥੇ, ਕਹਿ ਦਿਓ ਵਾਹਿਗੁਰੂ, ਬੋਲੋ
ਵਾਹਿਗੁਰੂ।
ਚਿੱਠੀਆਂ ਹੀ ਆਉਂਦੀਆਂ ਨਿੱਤ ਗੁਰੂ ਸਾਹਿਬ ਅੱਗੇ। ਦੂਜੀ ਰਾਣੀ ਕਹਿੰਦੀ ਮੇਰੇ ਲਈ ਸਾੜੀ ਲੈ ਕੇ ਆਈ। ਤੀਜੀ ਕਹਿੰਦੀ ਮੇਰੇ ਲਈ ਲਹਿੰਗਾ ਚੋਲੀ ਲੈ ਕੇ ਆਈ। ਚੌਥੀ ਕਹਿੰਦੀ ਮੇਰੇ ਲਈ ਬਰਤਨ ਲਿਆਈ। ਪੰਜਵੀਂ ਕਹਿੰਦੀ ਮੇਰੇ ਲਈ ਗਹਿਣੇ ਲਿਆਈ। ਛੇਵੀਂ ਕਹਿੰਦੀ ਮੇਰੇ ਲਈ ਮਾਲਾ ਲਿਆਈ, ਮੇਰੇ ਲਈ ਮੋਤੀਆਂ ਦੀ ਮਾਲਾ ਲਿਆਈ। ਤੇ ਜਿਹੜੀ ਸਭ ਤੋਂ ਛੋਟੀ ਸੀ ਨਾ ਸੱਤਵੀਂ, ਉਹਨੇ ਲਾਲ ਸ਼ਾਹੀ ਲਈ, ਦੂਜਿਆਂ ਨੇ ਤਾਂ ਕਾਲੀ ਸ਼ਾਹੀ ਨਾਲ ਲਿਖਿਆ, ਉਹਨੇ ਮਾਂ ਦੀ ਧੀ ਨੇ ਲਾਲ ਸ਼ਾਹੀ ਲਈ ਤੇ ਕੋਰੇ ਕਾਗਜ਼ ਤੇ ਲਿਖਤਾ ਸਾ, ਤੇ ਮੂਹਰੇ ਪਾਤਾ ਕੰਨਾ। ਕੀ ਪਾਤਾ? ਬੋਲੋ ਸਾ, ਬੋਲਿਓ ਸਾ, ਯਾਦ ਰੱਖੋ। ਉਹ ਜਦੋਂ ਚਿੱਠੀਆਂ ਰਾਜੇ ਕੋਲ ਪਹੁੰਚੀਆਂ, ਰਾਜਾ ਕਹਿੰਦਾ ਵੀ ਠੀਕ ਹੈ ਵੱਡੀ ਲਈ ਆ, ਉਦੋਂ ਬਾਅਦ ਆਹ, ਫੇਰ ਆਹ। ਕਹਿੰਦੇ ਆ ਛੋਟੀ ਨੇ ਕੀ ਮੰਗਾਇਆ? ਵਜ਼ੀਰ ਨੇ ਚਿੱਠੀ ਖੋਲ ਕੇ ਦਿੱਤੀ, ਲਾਲ ਅੱਖਰ ਨਾਲ ਸਾ ਪਾਇਆ ਹੋਇਆ। ਉਹ ਕਹਿੰਦਾ ਇਹ ਕੀ ਮਤਲਬ ਬਈ ਵਜ਼ੀਰਾ, ਇਹ ਕੀ ਲਿਖਿਆ? ਹੁਣ ਸਾ ਦਾ ਕੀ ਪਤਾ ਲੱਗੇ ਵੀ ਕੀ ਹੈ ਇਹ, ਇਹ ਕੀ ਲਿਖਿਆ ਹੈ? ਕਹਿੰਦਾ ਸਾਗ ਤਾਂ ਨਹੀਂ ਲਿਖਿਆ। ਉਹ ਕਹਿੰਦਾ ਪਤਾ ਨਹੀਂ ਕੀ ਲਿਖਿਆ, ਪਤਾ ਨਹੀਂ ਕੀ ਹੈ। ਫਿਰ ਬੜਾ ਸਿਆਣਾ ਵਜ਼ੀਰ ਸੀ ਨਾ ਜਿਹੜਾ, ਉਹਨੂੰ ਬੁਲਾਇਆ। ਕਹਿੰਦੇ ਪੜ੍ਹ ਖਾਂ ਕੀ ਲਿਖਿਆ। ਹੁਣ ਵਜ਼ੀਰ ਬੜੇ ਦਿਮਾਗੀ ਹੁੰਦੇ ਨੇ। ਵਜ਼ੀਰ ਕਹਿੰਦਾ ਰਾਜਾ, ਵੱਡੀਆਂ ਰਾਣੀਆਂ ਨੇ ਕਾਲੀ ਸ਼ਾਹੀ ਨਾਲ ਲਿਖ ਕੇ ਕਾਲੇ ਅੱਖਰਾਂ ਨਾਲ ਵਸਤੂਆਂ ਮੰਗਾ ਲਈਆਂ, ਛੋਟੀ ਰਾਣੀ ਨੇ ਲਾਲ ਸ਼ਾਹੀ ਨਾਲ ਸਾ ਲਿਖ ਕੇ ਭੇਜਿਆ, ਇਹਦਾ ਮਤਲਬ ਲਾਲ ਸਾ, ਲਾਲ ਸਾ। ਛੋਟੀ ਰਾਣੀ ਨੂੰ ਤੇਰੀ ਲਾਲਸਾ ਹੈ। ਆਖੋ ਸਤਨਾਮ
ਵਾਹਿਗੁਰੂ।
ਰਾਜਨ, ਛੋਟੀ ਰਾਣੀ ਤੇਰੇ ਦਰਸ਼ਨਾਂ ਦੀ ਲਾਲਸਾ ਕਰਦੀ ਹੈ।
ਰਾਜਾ ਬੜਾ ਪ੍ਰਸੰਨ ਹੋਇਆ, ਕਹਿੰਦਾ ਵਾਕਈ ਛੋਟੀ ਰਾਣੀ ਹੀ ਮੈਨੂੰ ਦਿਲੋਂ ਪ੍ਰੇਮ ਕਰਦੀ ਹੈ। ਜਦੋਂ ਪਰਦੇਸ ਤੋਂ ਆਇਆ, ਸਾਰੀਆਂ ਰਾਣੀਆਂ ਨੇ ਫੁੱਲ ਪਾਏ, ਹਾਰ ਪਾਏ, ਨਮਸਕਾਰਾਂ ਕੀਤੀਆਂ। ਕਹਿੰਦਾ ਵਜ਼ੀਰਾ ਇਹਦੀ ਚੀਜ਼ ਦੇ, ਦੂਜੇ ਨੂੰ ਕਹਿੰਦਾ ਇਹਦੀ ਵਸਤੂ ਦੇ, ਆ ਤੀਜੇ ਨੰਬਰ ਦੀ ਰਾਣੀ ਇਹਨੂੰ ਇਹਦੀ ਚੀਜ਼ ਦੇ ਦੇ। ਉਹ ਕਹਿੰਦੀਆਂ ਜੀ ਆ ਜਾਓ, ਕਕਸ਼ ਵਿੱਚ ਆਓ, ਜਲ ਪਾਣੀ ਗ੍ਰਹਿਣ ਕਰੋ। ਜਿਹੜੀ ਸਭ ਤੋਂ ਛੋਟੀ ਸੀ ਨਾ, ਉਹ ਖੜੀ ਦਰਵਾਜ਼ੇ 'ਚ। ਰਾਜਾ ਉਹਦੇ ਦਰਵਾਜ਼ੇ 'ਚ ਜਾ ਕੇ ਖੜ ਗਿਆ। ਰਾਣੀ ਨੇ ਨਮਸਕਾਰ ਕੀਤੀ, ਕਹਿੰਦੀ ਆਓ ਸੁਆਮੀ ਜੀ, ਆਓ ਪਤੀ ਪਰਮੇਸ਼ਰ ਜੀ, ਰਾਜਨ ਅੰਦਰ ਪ੍ਰਵੇਸ਼ ਕਰੋ। ਤੇ ਛੇ ਦੀਆਂ ਛੇ ਰਾਣੀਆਂ ਵੇਖਦੀਆਂ ਰਹਿ ਗਈਆਂ ਕਿ ਰਾਜਾ ਸਾਨੂੰ ਛੇ ਜਣੀਆਂ ਨੂੰ ਛੱਡ ਕੇ ਛੋਟੀ ਰਾਣੀ ਕੋਲ ਚਲਾ ਗਿਆ ਹੈ। ਸਾਹਿਬ ਕਹਿੰਦੇ ਨੇ ਸਾਡੀਆਂ ਵੀ ਇਸੇ ਤਰ੍ਹਾਂ ਮੰਗਾਂ ਹੁੰਦੀਆਂ ਨੇ ਨਿੱਤ, ਪਰ ਅਸੀਂ ਨਾਮ ਰੂਪੀ ਰੱਬ ਰੂਪੀ ਰਾਜੇ ਨੂੰ ਮੰਗਦੇ ਹੀ ਨਹੀਂ, ਉਹਦੀ ਲਾਲਸਾ ਕਦੇ ਕਰਦੇ ਹੀ ਨਹੀਂ। ਤੇ ਜਿਹਨੇ ਉਹਨੂੰ ਘਰ ਵਿੱਚ ਬੁਲਾ ਲਿਆ ਨਾ, ਤੇ ਜਿਹਦੇ ਘਰ ਰਾਜਾ ਆ ਗਿਆ ਉਹਦੇ ਘਰ ਕਮੀ ਰਹਿ ਜੂ ਕੋਈ? ਬੋਲਦੇ ਨਹੀਂ। ਦੱਸੋ, ਜਿਹਦੇ ਘਰੇ ਰਾਜਾ ਆ ਗਿਆ ਉਹਦੇ ਘਰੇ ਤਾਂ ਸਾਰੀਆਂ ਵਸਤੂਆਂ ਆਪੇ ਆਉਣਗੀਆਂ, ਨੌਕਰ ਚਾਕਰ, ਗਹਿਣੇ, ਖਾਣ ਪੀਣ, ਐਸ਼ ਔਰ ਸਭ ਕੁਝ। ਕਿਹੜੀ ਚੀਜ਼ ਦੀ ਕਮੀ ਰਹਿ ਜੂ ਉੱਥੇ ਜਿੱਥੇ ਰਾਜਾ ਆ ਗਿਆ? ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਕਹੋ ਨਾਨਕ ਜਿਨ ਠਾਕੁਰ ਪਾਇਆ, ਸਭ ਕਿਛ ਤਿਸਕੇ ਗ੍ਰਹਿ ਮੈਂ ਆਇਆ। ਜਿਨ੍ਹਾਂ ਨੇ ਠਾਕੁਰ ਨੂੰ ਪਾ ਲਿਆ, ਸਭ ਕੁਝ ਉਹਨਾਂ ਦੇ ਘਰ ਆਪੇ ਹੀ ਆ ਜਾਂਦਾ ਹੈ। ਆਖੋ ਸਤਨਾਮ। ਰੋਟੀ ਹੀ ਕੱਖਾਂ ਦੀ ਝੁੱਗੀ 'ਚ ਰਹਿ ਕੇ ਰਹਿਣ ਵਾਲਾ, ਗੁਜ਼ਾਰਾ ਕਰਨ ਵਾਲਾ ਖਾਂਦਾ ਹੈ, ਤੇ ਰੋਟੀ ਹੀ ਕਰੋੜਾਂ ਅਰਬਾਂ ਪਤੀ ਮਹਿਲਾਂ ਵਿੱਚ ਰਹਿਣ ਵਾਲਾ ਖਾਂਦਾ ਹੋਏਗਾ। ਖਾ ਕੇ ਹੀ ਉਹ ਸੌਂਦਾ ਹੈ, ਖਾ ਕੇ ਹੀ ਆਪਾਂ ਸੌਂਦੇ ਹਾਂ। ਭੁੱਖਾ ਹੀ ਉਹ ਉੱਠਦਾ ਹੈ, ਭੁੱਖੇ ਸਾਰੀ ਦੁਨੀਆ ਉੱਠਦੀ ਹੈ। ਸਭ ਨੂੰ ਨੀਂਦ ਆਉਂਦੀ ਹੈ, ਸਭ ਸੌਂਦੇ ਨੇ, ਸਭ ਜਾਗਦੇ ਨੇ, ਸਭ ਖਾਂਦੇ ਨੇ। ਪਰ ਜਿਨ੍ਹਾਂ ਨੇ ਮੰਗਣ ਵਾਲੀ ਵਸਤੂ ਮੰਗੀ ਨਾ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਭਾਵ ਸਮਝਿਓ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਤੇ ਬਿਨਾ ਸੰਤੋਖ ਨਹੀਂ ਕੋ ਰਾਜੈ, ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਇਹ ਬਿਰਥੇ ਨੇ। ਇੱਕ ਉਹ ਘੜੀ ਨਾਲ ਜਾਣੀ ਹੈ ਜਿਹੜੀ ਘੜੀ ਤੂੰ ਡੀਪਲੀ ਅੰਦਰੋਂ ਉਤਰ ਕੇ ਉਹਦੇ ਨਾਲ ਜੁੜ ਗਿਆ।